ਤਾਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਲਗਾਤਾਰ ਹੀ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਅਲਾਮਤ ਤੋਂ ਬਚਾਉਣ ਦੇ ਵਾਸਤੇ ਜਦੋਜਹਿਦ ਕਰ ਰਹੀ ਹੈ। ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਬੀਤੇ ਦਿਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਵੀ ਢਹਿ ਢੇਰੀ ਕੀਤੀ ਗਈ। ਤੇ ਹੁਣ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਪੰਜਾਬ ਪੁਲਿਸ ਦੀ, ਤਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਪਿੰਡਾਂ-ਪਿੰਡਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚ ਕਰਕੇ ਲੋਕਾਂ ਨੂੰ ਨਸ਼ਿਆਂ ਪ੍ਰਤੀ ਲਾਮਬੰਦ ਕਰ ਰਹੀ ਹੈ, ਜਾਗਰੂਕ ਕਰ ਰਹੀ ਹੈ। ਗੱਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਕਰ ਲੈਂਦੇ ਹਾਂ। ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸੰਪਰਕ ਮੁਹਿੰਮ ਦੇ ਤਹਿਤ ਸਥਾਨਕ ਜਿਮਖਾਨਾ ਕਲੱਬ ਵਿਖੇ ਪਬਲਿਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਦੇ ਨਾਲ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ, ਐਸਪੀ ਰਾਕੇਸ਼ ਯਾਦਵ, ਡੀਐਸਪੀਐਚ ਹਰਤੇਸ਼ ਕੌਸ਼ਿਕ ਵੀ ਮੌਜੂਦ ਸਨ। ਤਾਂ ਮੀਟਿੰਗ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਲੋਕਾਂ ਦੇ ਸੁਝਾਅ ਵੀ ਲਏ ਗਏ, ਉਹਨਾਂ ਨੂੰ ਜਾਗਰੂਕ ਵੀ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਲੋਕਾਂ ਨੇ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੀ ਸ਼ਲਾਘਾ ਕੀਤੀ ਹੈ, ਉੱਥੇ ਹੀ ਉਹਨਾਂ ਨੇ ਸੂਚਨਾ ਦੇਣ ਵਾਲੇ ਦਾ ਨਾਂ ਗੁਪਤ ਰੱਖਣ ਦੀ ਵੀ ਗੱਲ ਆਖੀ ਹੈ। ਇਸ ਮੌਕੇ ਤੇ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਚਲਾਇਆ ਗਿਆ, ਉਸ ਦਾ ਮਕਸਦ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾ ਕੇ ਇੱਕ ਸਹੀ ਰਾਹ ਦਿਖਾਉਣਾ ਹੈ ਅਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਅਤੇ ਉਹਨਾਂ ਦੇ ਘਰਾਂ ਨੂੰ ਢਹਿ ਢੇਰੀ ਕਰਕੇ ਇੱਕ ਵੱਡਾ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਸ਼ਾ ਤਸਕਰ ਜਾਂ ਫਿਰ ਡਰੱਗ ਮਾਫੀਆ ਸੁਚੇਤ ਹੋ ਜਾਵੇ। ਉਹਨਾਂ ਨੂੰ ਖੁੱਲ੍ਹੀ ਚੇਤਾਵਨੀ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਇਸ ਦੇ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਵੀ ਉਲੀਕੇ ਜਾ ਰਹੇ ਨੇ। ਇਸੇ ਲੜੀ ਦੇ ਵਿੱਚ ਸੰਪਰਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦਾ ਮਕਸਦ ਲੋਕਾਂ ਦੇ ਨਾਲ ਸੰਪਰਕ ਬਣਾਉਣਾ ਹੈ ਤਾਂ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਪਿੰਡ-ਪਿੰਡ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ, ਖੇਡਾਂ ਦੇ ਨਾਲ ਜੋੜਿਆ ਜਾ ਸਕੇ ਅਤੇ ਇਸ ਤੋਂ ਇਲਾਵਾ ਲੋਕਾਂ ਦੇ ਨਾਲ ਸੰਪਰਕ ਕਰ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਨਸ਼ਾ ਤਸਕਰਾਂ ਦੀ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕਿਸੇ ਵੀ ਨੂੰ ਵੀ ਡਰਨ ਦੀ ਲੋੜ ਨਹੀਂ ਹੈ, ਪੁਲਿਸ ਤੁਹਾਡੀ ਸੁਰੱਖਿਆ ਦੇ ਲਈ ਹਮੇਸ਼ਾ ਮੌਜੂਦ ਹੈ। ਉੱਥੇ ਹੀ ਉਹਨਾਂ ਲੋਕਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਆਪਣੇ ਪਰਿਵਾਰ, ਘਰ, ਸਮਾਜ ਅਤੇ ਸੂਬੇ ਨੂੰ ਬਚਾਉਣ ਦੇ ਲਈ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਬਚਾਉਣ ਦੇ ਲਈ ਆਓ ਸਾਰੇ ਰਲ ਕੇ ਹੰਭਲਾ ਮਾਰੀਏ, ਪੁਲਿਸ ਦਾ ਸਾਥ ਦਈਏ। ਤੇ ਇਸ ਮੌਕੇ ਦੇ ਉੱਤੇ ਪਹੁੰਚੇ ਡੀਆਈਜੀ ਰੋਪੜ ਰੇਂਜ ਭੁੱਲਰ ਨੇ ਹੋਰ ਕੀ ਕੁਝ ਕਿਹਾ ਹੈ, ਉਹ ਵੀ ਸੁਣਦੇ ਹਾਂ।
ਸਾਡੇ ਸਮਾਜ ਦੇ ਵਿੱਚ ਇਸ ਨੂੰ ਜ਼ਰੂਰਤ ਹੈ ਕਿ ਜਿਹੜਾ ਅਸੀਂ ਯੁੱਧ ਚਲਾਇਆ ਨਸ਼ਾ ਵਿਰੁੱਧ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਗੁੰਮਰਾਹ ਹੋ ਕੇ ਨਸ਼ੇ ਲੈਂਦੀ ਹੈ, ਉਹਨੂੰ ਸਹੀ ਰਸਤੇ ਲਿਆਉਣਾ ਤੇ ਜਿਹੜੇ ਸਪਲਾਇਰ ਨੇ ਉਹਨਾਂ ਨੂੰ ਫੜ ਕੇ ਅੰਦਰ ਦੇਣਾ।
ਇਹ ਪੰਜਾਬ ਪੁਲਿਸ ਕਰ ਰਹੀ ਹੈ, ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ। 2 ਦਿਨ ਪਹਿਲਾਂ ਮਾਨਯੋਗ ਸੀਐਮ ਸਾਹਿਬ, ਸਾਰੇ ਮੰਤਰੀ ਸਾਹਿਬਾਨ, ਡੀਜੀਪੀ ਸਾਹਿਬ ਤੇ ਸਾਡੇ ਹੋਰ ਅਫਸਰ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ, ਜਿਹਦੇ 'ਚ ਅਲੱਗ-ਅਲੱਗ ਪ੍ਰੋਗਰਾਮ ਲਿਖੇ ਗਏ ਨੇ। ਅੱਜ ਸੰਪਰਕ ਦੇ ਆਧਾਰ 'ਤੇ ਜਿਹੜੀ ਅਸੀਂ ਮੀਟਿੰਗਾਂ ਕਰਨੇ ਆ, ਪਬਲਿਕ ਨਾਲ ਸੰਪਰਕ ਕਿਵੇਂ ਬਣਾਇਆ ਜਾਣਾ, ਉਹ ਲੋਕਾਂ ਨੂੰ ਆ ਕੇ ਇੱਥੇ ਗਾਈਡ ਕੀਤਾ ਔਰ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਜਿਹੜੇ ਗੱਲਾਂ ਬਾਤਾਂ ਆਪਾਂ ਸਾਂਝੀਆਂ ਕੀਤੀਆਂ ਨੇ, ਪਿੰਡ-ਪਿੰਡ ਜਾ ਕੇ ਦੱਸਣ। ਪਿੰਡਾਂ 'ਚ ਜਾ ਕੇ ਜਿਹੜੇ ਬੱਚੇ ਨਸ਼ੇ ਲੈਂਦੇ ਨੇ, ਉਹਨਾਂ ਦੇ ਅੱਗੇ ਲਿਆ ਕੇ ਆਪਾਂ ਕੈਂਪ ਲਵਾਈਏ ਤੇ ਜਿਹੜੇ ਸਪਲਾਇਰ ਨੇ ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਸੀਕਰੇਟ ਰੱਖਾਂਗੇ। ਪਬਲਿਕ ਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਕਈ ਸੱਜਣਾਂ ਨੇ ਕਿਹਾ ਹੈ ਕਿ ਸਾਨੂੰ ਧਮਕੀਆਂ ਆਉਂਦੀਆਂ ਨੇ। ਜਿੱਥੇ ਕਿਸੇ ਨੂੰ ਕੋਈ ਇੱਦਾਂ ਦੀ ਗੱਲ ਆ ਕਿ ਪੁਲਿਸ ਨੂੰ ਦੱਸਣ, ਐਸਐਸਪੀ ਸਾਹਿਬ ਨੂੰ ਦੱਸਣ, ਸਾਡੇ ਅਫਸਰ ਡੀਐਸਪੀ, ਐਸਪੀ ਨੇ, ਉਹਨਾਂ ਨੂੰ ਦੱਸਣ, ਉਹਨਾਂ ਦੇ ਖਿਲਾਫ ਵੀ ਜਿਹੜੀ ਸਖਤ ਐਕਸ਼ਨ ਲਿਆ ਜਾਵੇ, ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਊ। ਤੇ ਜਿਹੜੇ ਨਸ਼ਾ ਵਿਕਰੇਤਾ ਨੇ, ਜਿਹੜੇ ਸਮਗਲਰ ਨੇ, ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਬਣਾਈਆਂ ਹੋਣੀਆਂ ਨੇ, ਉਹ ਵੀ ਅਸੀਂ ਪ੍ਰੋਪਰ ਪ੍ਰੋਸੀਜਰ ਨਾਲ ਉਹਨਾਂ 'ਤੇ ਜਿਹੜਾ ਅਸੀਂ ਐਕਸ਼ਨ ਲਵਾਂਗੇ। ਇਸ ਤੋਂ ਸਿਵਾਏ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਬੇਨਤੀ ਕਰਨਾ ਕਿ ਆਪਣੇ ਪਰਿਵਾਰ ਨੂੰ ਬਚਾਉਣ ਲਈ, ਆਪਣੇ ਘਰ ਨੂੰ ਬਚਾਉਣ ਲਈ, ਆਪਣੇ ਸਮਾਜ ਨੂੰ ਬਚਾਉਣ ਲਈ, ਆਪਣੇ ਸੂਬੇ ਨੂੰ ਬਚਾਉਣ ਲਈ ਜਿਹੜੇ ਸਾਡੇ ਨੌਜਵਾਨ ਗੁੰਮਰਾਹ ਹੋਏ ਨੇ, ਉਹਨਾਂ ਨੂੰ ਸਿੱਧੀ ਲਾਈਨ 'ਤੇ ਲਿਆਈਏ, ਉਹਨਾਂ ਨੂੰ ਖੇਡਾਂ ਵਾਲੇ ਪਾਸੇ ਧਿਆਨ ਦਿਵਾਈਏ, ਪੜ੍ਹਨ ਲਿਖਣ ਵਾਲੇ ਪਾਸੇ ਧਿਆਨ ਦੇਣ, ਤਾਂ ਕਿ ਉਹ ਰਿਸ਼ਟ ਪੁਸ਼ਟ ਇਨਸਾਨ ਬਣ ਕੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣ ਦਾ ਔਰ ਆਪਣੇ ਪਰਿਵਾਰ ਦਾ ਜਿਹੜਾ ਨਾਂ ਰੋਸ਼ਨ ਕਰਨ। ਦੇਖੋ ਜੀ, ਜਿਹੜੇ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓਗੇ ਤੇ ਜੇਕਰ ਕੋਈ ਪੁਲਿਸ ਮੁਲਾਜ਼ਮ ਦੀ ਮਿਲੀ ਭੁਗਤ ਕਿਸੇ ਸਮਗਲਰ ਨਾਲ ਹੋਈ ਜਾਂ ਇਨਫੋਰਮੇਸ਼ਨ ਲੀਕ ਕਰਦਾ ਹੋਇਆ, ਉਹਦੇ ਖਿਲਾਫ ਹੀ ਸਖਤ ਐਕਸ਼ਨ ਲਵਾਂਗੇ ਔਰ ਉਹਨੂੰ ਨੌਕਰੀ ਤੋਂ ਵੀ ਜਿਹੜਾ ਬਰਖਾਸਤ ਕੀਤਾ ਜਾਊ, ਜਿਹੜਾ ਕਿਸੇ ਸਮਗਲਰ ਦੇ ਨਾਲ ਜਿਹਦੀ ਗੰਢ ਤੋਪ ਹੈ, ਔਰ ਨਾਲ ਉਹਦੇ 'ਤੇ ਪਰਚੇ ਵੀ ਦਰਜ ਹੋਣਗੇ ਜਿਹੜੇ ਜਿਹੜੇ ਸਮਗਲਰਾਂ ਦੀ ਪੁੱਛਗਿੱਛ ਦੇ ਵਿੱਚ ਕੋ ਆਵੇ। ਜਿਹੜੇ ਛੋਟੇ ਬੱਚੇ ਨੇ, ਉਹਨਾਂ ਦਾ ਪੇਰੈਂਟਸ ਦਾ ਪਹਿਲਾਂ ਡਿਊਟੀ ਬਣਦੀ ਹੈ ਕਿ ਉਹਨਾਂ ਬੱਚਿਆਂ 'ਤੇ ਕੰਟਰੋਲ ਕਰਨ, ਉਹਨਾਂ ਨੂੰ ਮਾੜੀ ਸੁਸਾਇਟੀ 'ਚੋਂ ਬਚਾਉਣ। ਜੇ ਕਿਸੇ ਮਾੜੇ ਬੰਦਿਆਂ ਨਾਲ ਉਹਨਾਂ ਦਾ ਲਿੰਕ ਹੈ, ਬਹਿਣਾ ਉੱਠਣਾ ਹੈ, ਉਹਨਾਂ ਨੂੰ ਬਚਾਉਣ। ਫਿਰ ਉਸ ਤੋਂ ਬਾਅਦ ਜਿਵੇਂ ਪਰਿਵਾਰ ਉਹਦਾ ਇਲਾਜ ਕਰਾਉਂਦਾ ਹੈ, ਉਹਦੇ ਬਾਰੇ ਉਹਦਾ ਧਿਆਨ ਦੇਣ, ਉਹਦੀ ਡਾਈਟ ਵਾਲੇ ਪਾਸੇ ਧਿਆਨ ਦੇਣ। ਜਿਹੜੀ ਤੁਸੀਂ ਡੋਪ ਟੈਸਟ ਵਾਲੀ ਗੱਲ ਕੀਤੀ ਹੈ, ਇਹ ਜੇ ਬੱਚਾ ਪਹਿਲਾਂ ਹੀ ਸੁਧਰ ਜਾਏਗਾ ਤੇ ਉਹ ਬੱਚੇ ਨੂੰ ਇੰਨਾ ਡੀਮੋਰਲਾਈਜ਼ ਜਿਹੜਾ ਨਹੀਂ ਕਰਨਾ ਚਾਹੀਦਾ, ਜਿਹੜਾ ਉਹਦੇ ਮਨ 'ਚ ਡਰ ਪਵੇ। ਪਰ ਜਿਹੜਾ ਬੱਚਾ ਭਾਵਨਾ ਨਾਲ ਰਿਸ਼ਟ ਪੁਸ਼ਟ ਹੋ ਕੇ ਆਪਣੀ will power ਨੂੰ ਸਟਰੋਂਗ ਕਰਕੇ, ਪੇਰੈਂਟਸ the will power strong ਹੋਈ ਹੋਵੇ, ਤਾਂ ਬੱਚਾ ਨੈਚੁਰਲੀ ਜਿਹੜਾ ਇਸ ਕੋਹੜ ਦੇ ਵਿੱਚੋਂ ਨਿਕਲ ਜਾਏਗਾ। ਮੈਡੀਕਲ ਜਿਹੜੇ ਕੈਮਿਸਟ ਇੱਥੇ ਬੈਠੇ ਸੀ ਜੀ, ਉਹਨਾਂ ਨੂੰ ਦੱਸਤਾ ਡਾਕਟਰ ਦੀ ਪਰਚੀ ਤੋਂ ਬਿਨਾਂ ਕੋਈ ਦਵਾਈ ਨਾ ਦੇਵੇ, ਜਿਹੜੀਆਂ ਸਰਿੰਜਾਂ ਆਮ ਵੇਚੀ ਜਾਂਦੇ ਉਹ ਬੰਦ ਕਰਨ। ਉਹਨਾਂ 'ਤੇ ਵੀ ਜੇ ਕੋਈ ਫੜਿਆ ਗਿਆ, ਪਾਇਆ ਗਿਆ ਤੇ ਸਖਤ ਤੋਂ ਸਖਤ ਐਕਸ਼ਨ ਵੀ ਅਸੀਂ ਮੈਡੀਕਲ ਸਟੋਰਾਂ ਵਾਲਿਆਂ 'ਤੇ, ਕੈਮਿਸਟਾਂ ਦੇ ਉੱਤੇ ਲਵਾਂਗੇ। ਵਾਰਨਿੰਗ ਮੈਂ ਇਹੋ ਦੇਣਾ ਕਿ ਜਿਹੜਾ ਸਪਲਾਇਰ ਹੈ ਉਹ ਬੰਦਾ ਬਣ ਜੇ, ਜਦੋਂ ਫੜਿਆ ਗਿਆ, ਉਹਦੇ ਤੇ ਕੇਸ ਰਜਿਸਟਰ ਵੀ ਹੋਣਗੇ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਵੀ ਹੋਣਗੀਆਂ। ਉਹ ਆਪਣੇ ਪਰਿਵਾਰ ਦਾ ਜਿਹੜਾ ਨੁਕਸਾਨ ਨਾ ਕਰਵਾਏ ਤੇ ਜਿਹੜਾ ਨਸ਼ਾ ਵੇਚਣਾ, ਦੂਜਿਆਂ ਦਾ ਬੱਚਿਆਂ ਨੂੰ ਗੁੰਮਰਾਹ ਕਰਕੇ ਨਸ਼ਾ ਦੇਣਾ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ, ਇਹ ਆਪਣਾ ਬੰਦ ਕਰ ਦੇਣ।
ਬਹੁਤ ਵਧੀਆ ਗੱਲ ਹੈ। ਮੈਨੂੰ ਲੱਗਦਾ ਇਸ ਤੋਂ ਵਧੀਆ ਗੱਲ ਕੀ ਹੋਊ। ਸਰਕਾਰ ਦਾ ਉਪਰਾਲਾ ਜਿਹੜਾ ਹੈ, ਸਾਡੇ ਮਾਨਯੋਗ ਭਗਵੰਤ ਮਾਨ ਜੀ ਦਾ, ਸਾਡੇ ਪੁਲਿਸ ਦਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ ਅਤੇ ਮੈਨੂੰ ਲੱਗਦਾ ਵੀ ਆਹ 4-5 ਦਿਨਾਂ 'ਚ ਹੀ ਬਹੁਤ ਠੱਲ੍ਹ ਪੈਣ ਲੱਗੀ ਸ਼ਹਿਰ 'ਚ, ਗੱਲਾਂ ਹੋਣ ਲੱਗੀਆਂ। ਜਿਹੜੇ ਜਿੰਨੇ ਵੀ ਬੰਦੇ ਕੋਈ ਇਹਦੇ ਵਿੱਚ ਸੀਗੇ ਗਲਤ ਕੰਮਾਂ ਨਾਲ ਅਨਸਰ ਸੀ, ਉਹ ਆਉਣਿਆਂ ਨੂੰ ਠੱਲ੍ਹ ਪਾਉਣ ਲੱਗ ਗਏ ਅਤੇ ਮੈਂ ਕਹਿੰਦਾ ਸਰਕਾਰ ਇਸ ਤੋਂ ਵੱਡੀ ਕੋਈ ਉਪਰਾਲਾ ਨਹੀਂ ਹੋ ਸਕਦਾ।